ਅੰਮ੍ਰਿਤਸਰ ਵਿੱਚ ਕਾਂਗਰਸੀ ਕੌਂਸਲਰਾਂ ਵੱਲੋਂ ਕੌਂਸਲਰ ਵਿਕਾਸ ਸੋਨੀ ਦੀ ਅਗਵਾਈ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ। ਇਹ ਮੁਲਾਕਾਤ ਲੰਬੇ ਸਮੇਂ ਤੋਂ ਹਾਊਸ ਦੀ ਮੀਟਿੰਗ ਨਾ ਬੁਲਾਈ ਜਾਣ ਤੇ ਰੋਸ ਦੇ ਤੌਰ ਤੇ ਕੀਤੀ ਗਈ। ਕੌਂਸਲਰ ਨੇ ਕਿਹਾ ਕਿ ਨਗਰ ਨਿਗਮ ਦੇ ਕਮਿਸ਼ਨਰ ਕੋਲ ਪਾਵਰ ਹੈ ਕਿ ਉਹ ਮੀਟਿੰਗ ਬੁਲਾ ਸਕਦੇ ਹਨ, ਪਰ ਇਨਕਾਰ ਕਰਨਾ ਲੋਕਤੰਤਰਿਕ ਢਾਂਚੇ ਖਿਲਾਫ ਹੈ।
1/4 of the majority of house ਉਹ ਕਾਲ ਕਰਕੇ ਕਮਿਸ਼ਨਰ ਮੀਟਿੰਗ ਕਾਲ ਕਰ ਸਕਦੇ। ਸੋ ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਹਾਊਸ ਦੀ ਮੀਟਿੰਗ ਬੁਲਾਈ ਜਾਏ, ਕਿਉਂਕਿ ਬਹੁਤ ਮੇਜਰ ਇਸ਼ੂਜ਼ ਸ਼ਹਿਰ ਦੇ ਇਸ ਵੇਲੇ, ਕਿਉਂਕਿ ਬਾਰਿਸ਼ਾਂ ਆ ਰਹੀਆਂ, ਕੂੜੇ ਨਹੀਂ ਚੁੱਕਿਆ ਜਾ ਰਿਹਾ ਔਰ ਡੀਸਿਲਟਿੰਗ ਨਹੀਂ ਹੋਈ, ਗੰਦਾ ਪਾਣੀ ਆ ਰਿਹਾ, ਪੀਣ ਵਾਲਾ ਪਾਣੀ ਹੈ, ਪੈਚ ਵਰਕ ਹੈ ਜਾਂ ਛੋਟੇ ਛੋਟੇ ਜਿਹੜੇ ਕੰਮ ਕਾਉਂਸਲਰਸ ਨੂੰ ਰੂਟੀਨ 'ਚ ਆਉਂਦੇ ਨੇ, ਉਹ ਨਹੀਂ ਹੋ ਪਾ ਰਹੇ। ਉਹ ਅਸੀਂ ਜਿਹੜੇ ਆ ਹਾਊਸ 'ਚ ਪਾਸ ਕਰਨਾ ਚਾਹੁੰਦੇ ਆ। ਅਸੀਂ ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ। ਉਹਨਾਂ ਨੇ ਨੈਕਸਟ ਵੀਕ ਦਾ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਮੀਟਿੰਗ ਕਾਲ ਕਰਨ ਜਾ ਰਹੇ ਹਾਂ, ਇੱਕ ਦੋ ਦਿਨ 'ਚ ਉਹ ਸਾਨੂੰ ਡੇਟ ਫਾਈਨਲ ਕਰ ਦੇਣਗੇ।
ਸਾਡੇ ਰੈਗੂਲਰ ਹੁੰਦੀ ਰਹਿੰਦੀ ਹੈ ਜੀ। ਜਿੰਨੇ ਵੀ ਕਾਂਗਰਸੀ ਕੌਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕੌਂਸਲਰ ਹੈ, ਜਿਨ੍ਹਾਂ ਦੀ ਕੋਈ ਮੰਗ ਹੁੰਦੀ ਹੈ, ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ, ਪੂਰੀ ਨਹੀਂ ਹੋਈ, ਸੋ ਅਸੀਂ ਟਾਈਮ ਟੂ ਟਾਈਮ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਂਦੇ ਹਾਂ, ਉਹਨਾਂ ਦੀ ਸੁਣ ਲੈਂਦੇ ਹਾਂ, ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ, ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰ। ਮੇਅਰ ਸਾਹਿਬ ਨੇ ਆਲਰੇਡੀ ਕੱਲ੍ਹ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫ਼ਤੇ ਦੇ ਵਿੱਚ ਹੋ ਜਾਏਗੀ। ਦੇਖੋ, ਅਸੀਂ ਵੀ ਆਰ ਵਨ ਟੀਮ। ਜਿਹੜੇ ਸਾਡੇ ਮੇਅਰ ਸਾਹਿਬ ਨੇ, ਜਿਹੜੇ ਸਾਡੇ ਸਾਰੇ 85 ਦੇ 85 ਕੌਂਸਲਰ ਨੇ, ਵੀ ਆਰ ਵਨ ਟੀਮ। ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਹਾਂ ਤੇ ਉਹੀ ਕੰਮ ਕਰਾਂਗੇ।